ਆ ਪੱਚੀ ਤੀਹ ਹਜ਼ਾਰ ਵੋਟ ਦੇ ਹਿਸਾਬ ਨਾਲ ਅੱਗੇ ਜਾਊਗਾ, ਕਿਉਂ ਹਰ ਇੱਕ ਦੇ ਬੱਚੇ ਬੱਚੇ ਦੇ ਮੂੰਹ ਤੇ ਮਨਦੀਪ ਸਿੰਘ, ਮਨਦੀਪ ਸਿੰਘ ਖਾਲਸਾ ਹੀ ਚੜਿਆ ਹੋਇਆ।
ਪ੍ਰਧਾਨ ਜੀ, ਤੁਹਾਡੇ ਕੋਲ ਸੀਨੀਅਰ ਅਹੁਦੇਦਾਰ ਹੋ ਜੀ ਤੁਸੀਂ ਪਾਰਟੀ ਦੇ, ਤੇ ਤੁਸੀਂ ਆਪਣਾ ਕਿਵੇਂ ਫਿਰ ਉੱਥੇ ਤਰਨਤਾਰਨ ਜੀ ਦੀ ਚੋਣ ਦੇ ਵਿੱਚ ਆਪਣਾ ਜਿਹੜਾ ਇਹ ਅਹ, ਯੋਗਦਾਨ ਪਾ ਰਹੇ ਹੋ?
ਦੇਖੋ, ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਹਲਕਾ ਪ੍ਰਧਾਨ ਨੇ, ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਆਪਣੇ ਆਪਣੇ ਜਿਵੇਂ ਡਿਊਟੀਆਂ ਸਾਂਭੀਆਂ ਹੋਈਆਂ ਨੇ ਸਾਰੇ ਜਵਾਨਾਂ ਦੀਆਂ, ਸਾਰੇ ਕੰਮ ਕਰ ਰਹੇ ਨੇ। ਸੋ ਅਸੀਂ ਵੀ ਫੇਰ ਦੁਬਾਰਾ ਹੁਣ ਜਾਵਾਂਗੇ, ਕੱਲ ਨੂੰ ਚਲੇ ਜਾਵਾਂਗੇ ਆਪਣਾ ਜਥਾ ਲੈ ਕੇ ਉੱਥੇ। ਜਿੰਨੇ ਦਿਨ ਨਹੀਂ ਵੋਟਾਂ ਪੈਂਦੀਆਂ, ਕਹਿਣ ਦਾ ਮਤਲਬ ਵੀ ਛੁੱਟੀ ਨਹੀਂ ਮਿਲਦੀ, ਦਸ ਤਰੀਕ ਤੱਕ ਉੱਥੇ ਜਾ ਕੇ ਡਿਊਟੀ ਤੇ ਜਾਵਾਂਗੇ। ਤਨ ਮਨ ਧਨ ਨਾਲ ਡਿਊਟੀ ਦੇ ਉੱਪਰ ਜਿੱਦਾਂ ਲੱਗੀ ਆ, ਹਾਈ ਕਮਾਨ ਨੇ ਲਾਈ ਆ ਡਿਊਟੀ, ਓਕਣ ਸਾਰੇ ਕੰਮ ਕਰ ਰਹੇ। ਵਰਕ ਸਾਰਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੁਟਿਆ ਹੋਇਆ ਤਰਨਤਾਰਨ ਦੇ ਵਿੱਚ ਜਾ ਕੇ, ਸਾਰੇ ਆਪਦੀਆਂ ਹੋਈਆਂ ਨੇ, ਸਾਰੇ ਘਰਾਂ ਘਰਾਂ ਜਾ ਕੇ ਵਰਕ ਕਰ ਰਹੇ ਨੇ।
ਪ੍ਰਧਾਨ ਜੀ, ਅਹ, ਭਗਵੰਤ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਬਿਲਕੁਲ ਜਿਹੜੀ ਹੈ ਸਹੀ ਇਲੈਕਸ਼ਨ ਕਰਾਵਾਂਗੇ, ਅਹ, ਉਹਦੇ ਵਿੱਚ ਸਾਰੀ ਪਾਰਦਰਸ਼ਤਾ ਨਾਲ ਕੰਮ ਜਿਹੜਾ ਹੋਊਗਾ ਜੀ ਇਲੈਕਸ਼ਨ।
ਦੇਖੋ, ਉਹ ਤਾਂ ਹੁਣ ਸਾਰਾ ਕੁਝ ਕਹਿੰਦੇ ਨੇ, ਜੇ ਉਹਨਾਂ ਦਾ ਬਸ ਚੱਲੇ ਉਹ ਤਾਂ ਜਿੱਤ ਵੀ ਆਪਦੇ ਸਰਟੀਫਿਕੇਟ ਲਈ ਬੈਠੇ ਨੇ ਵੀ ਅਸੀਂ ਜਿੱਤਾਂਗੇ। ਸੋ ਜਿਹੜਾ ਉਹਨਾਂ ਨੇ ਕੈਂਡੀਡੇਟ ਖੜਾ ਕੀਤਾ, ਉਹ ਬਾਦਲਾਂ ਚੋਂ ਆਇਆ ਹੋਇਆ। ਜਦ ਬਾਦਲਾਂ ਨਾਲ ਅਸੀਂ ਦੁੱਧ ਧੋਤਾ ਸੀ, ਹੁਣ ਉਹ ਨਸ਼ੇ ਦਾ, ਸੋ ਉਹਨੂੰ ਬਾਦਲ ਵਾਲੇ ਜਾਂ ਪਸੰਦ ਕਰਦੇ, ਹੁਣ ਉਹਨੂੰ ਝਾੜੂ ਵਾਲੇ ਪਸੰਦ ਕਰਦੇ ਨੇ। ਹੁਣ ਦੁੱਧ ਧੋਤਾ ਗਿਆ ਤੇ ਇਸ ਲਈ ਉਹ ਲੋਕਾਂ ਦੇ ਮਨਾਂ ਤੋਂ ਨਕਾਰੇ ਹੋਏ ਨੇ ਸਾਰੇ। ਚਾਹੇ ਬਾਦਲਾਂ ਦਾ ਬੀਬਾ ਦਾ ਸਤਿਕਾਰ ਕਰਦੇ ਆ, ਧਰਮੀ ਫੌਜੀ ਦੇ ਪਰਿਵਾਰ ਚੋਂ ਨੇ, ਪਰ ਜਦ ਬਾਦਲਾਂ ਨਾਲ ਚਲੇ ਗਏ, ਪਹਿਲਾਂ ਧਰਮੀ ਫੌਜੀ ਉਹਨਾਂ ਦੇ ਯਾਦ ਨਹੀਂ ਸੀ। ਉੱਥੇ ਰਕਸ਼ੇ ਚਲਾਉਂਦੇ ਫਿਰਦੇ ਨੇ ਦਰ- ਦਰਬਾਰ ਸਾਹਿਬ ਦੇ ਵਿੱਚ ਧਰਮੀ ਫੌਜੀ, ਤੇ ਹੁਣ ਉਹਨਾਂ ਦੇ ਧਰਮੀ ਫੌਜੀ ਯਾਦ ਆ ਕੇ ਪੱਚੀ ਸਾਲ ਪਹਿਲਾਂ ਰਾਜ ਕੀਤਾ, ਪਹਿਲਾਂ ਕਿੱਥੇ ਸੀਗੇ? ਸੋ ਇਹ ਸੋਚਣ ਦਾ ਵਿਸ਼ਾ ਸਾਰਿਆਂ ਦਾ। ਪਰ ਹੁਣ ਇਹਨਾਂ ਦੇ ਜਦ ਅਸੀਂ ਡੁੱਬਦੀ ਬੇੜੀ ਆ, ਜਦ ਇਹਨਾਂ ਦੇ ਹੁਣ ਯਾਦ ਆਉਣ ਲੱਗੇ ਨੇ ਸਾਰੇ, ਚਾਹੇ ਬੰਦੀ ਸਿੰਘ ਨੇ, ਚਾਹੇ ਧਰਮੀ ਫੌਜੀ ਨੇ, ਪਹਿਲਾਂ ਇਹਨਾਂ ਨੂੰ ਕੋਈ ਯਾਦ ਨਹੀਂ ਸੀਗਾ। ਸੋ ਇਹੀ ਹਾਲ ਕਾਂਗਰਸ ਦਾ, ਜੋ ਨਸ਼ੇ ਅੱਜ ਤੱਕ ਪਹਿਲਾਂ ਘੱਟ ਸੀ, ਝਾੜੂ ਸਰਕਾਰ ਦਾ ਨਸ਼ਾ ਦੁੱਗਣਾ ਹੋ ਗਿਆ, ਕ੍ਰਾਈਮ ਦੁੱਗਣਾ ਹੋ ਗਿਆ ਆ। ਹੁਣ ਤੁਸੀਂ ਦੇਖਦੇ ਹੋ, ਪਹਿਲਾਂ ਜਗਰਾਵਾਂ ਥੋੜੇ ਦਿਨ ਹੋਏ ਨੇ ਮੁੰਡੇ ਦਾ ਕਬੱਡੀ ਵਾਲਾ ਕਤਲ ਹੋ ਗਿਆ, ਇੱਕ ਇੱਥੇ ਹੁਣ ਖੰਨੇ 'ਚ ਹੋ ਗਿਆ। ਸੋ ਇਹ ਗੱਲਾਂ ਨੇ ਵੀ ਨੰਗਾ ਗੁੰਡਾ ਕਰਦੇ ਆ, ਨੰਗਾ ਨਾਚ ਹੋ ਰਿਹਾ, ਤੇ ਇਹਨਾਂ ਨੂੰ ਵੋਟ ਫਿਰ ਕੌਣ ਪਾਊਗਾ ਜਿੰਨਾ ਚਿਰ ਪੰਥਕ ਸਰਕਾਰ ਨਹੀਂ ਆਉਂਦੀ? ਆ ਇਲੈਕਸ਼ਨ ਆ ਜਿਹੜੀ ਤਰਨਤਾਰਨ ਵਾਲੀ, ਇਹਨੇ ਸਿੱਧ ਕਰਨਾ ਹੈ ਵੀ ਗਾਹਾਂ ਸਤਾਈ ਦੇ ਵਿੱਚ ਕਿਹੜੀ ਸਰਕਾਰ ਆਉਣੀ ਆ। ਜੇ ਪੰਥਕ ਸਰਕਾਰ ਆਉਂਦੀ ਆ, ਅਰਦਾਸਾਂ ਕਰਦੇ ਆ ਅਸੀਂ, ਜਿਵੇਂ ਇੱਥੇ ਇਕੱਠੇ ਹੋਏ ਆ ਆ ਤਰਨਤਾਰਨ ਦੇ ਵਿੱਚ ਜਿਮਨੀ ਚੋਣ 'ਚ, ਇਸੇ ਤਰ੍ਹਾਂ ਅਸੀਂ ਸਤਾਈ ਦੇ ਵਿੱਚ ਇਕੱਠੇ ਹੋਈਏ, ਇਕੱਠੇ ਹੋ ਕੇ ਅਸੀਂ ਇਹਨਾਂ ਨੂੰ ਦਿੱਲੀ ਦੇ ਦਲਾਲਾਂ ਨੂੰ ਭਜਾਈਏ, ਜੋ ਪੰਜਾਬ ਦੇ ਉੱਪਰੋਂ ਸਾਰਾ ਕੁਝ ਹੋਵੇ, ਫੈਸਲੇ ਪੰਜਾਬ ਤੋਂ ਹੋਣ। ਸਾਡੇ ਬੱਚਿਆਂ ਦਾ, ਜਿਹੜੇ ਛੋਟੇ ਨੇ, ਸਾਡੀਆਂ ਲੰਘ ਚੱਲੀਆਂ, ਬੱਚਿਆਂ ਦਾ ਭਵਿੱਖ ਅਸੀਂ ਆਪਦਾ ਸੁਥਰਾ ਕਰ ਸਕੀਏ। ਲੋਕਾਂ ਨੂੰ ਬੇਨਤੀ ਕਰਾਂਗੇ, ਦੇਖ ਲਏ ਅਸੀਂ ਬਾਦਲ ਦੇਖ ਲਏ, ਕਾਂਗਰਸ ਦੇਖ ਲਈ।